ਵਿਸ਼ੇ ਵਿਗਿਆਨ, ਪਾਠ ਨੰਬਰ ਛੇ, ਸਜੀਵ ਅਤੇ ਉਹਨਾਂ ਦਾ ਚੌਗਿਰਦਾ। ਆਓ ਬੱਚਿਓ, ਇਸ ਦਾ ਅਭਿਆਸ ਕਰੀਏ। ਪ੍ਰਸ਼ਨ ਨੰਬਰ ਇੱਕ, ਖਾਲੀ ਥਾਵਾਂ ਭਰੋ। ਨੰਬਰ ਇੱਕ, ਮੱਛੀ ਦਾ ਸਾਹ ਅੰਗ ਡੈਸ਼ ਹੈ। ਗਲਫੜੇ। ਮੱਛੀ ਦਾ ਸਾਹ ਅੰਗ ਗਲਫੜੇ ਹੈ। ਨੰਬਰ ਦੋ, ਵਾਤਾਵਰਣ ਦੇ ਡੈਸ਼ ਅਤੇ ਡੈਸ਼ ਭਾਗ ਹਨ। ਇਸ ਵਿੱਚ ਸ਼ਬਦ ਆਣਗੇ ਜੈਵਿਕ, ਅਜੈਵਿਕ। ਵਾਤਾਵਰਣ ਦੇ ਜੈਵਿਕ ਅਤੇ ਅਜੈਵਿਕ ਭਾਗ ਹਨ। ਨੰਬਰ ਤਿੰਨ, ਸੂਰਜ ਦੀ ਰੋਸ਼ਨੀ ਆਵਾਸ ਦਾ ਡੈਸ਼ ਭਾਗ ਹੈ। ਅਜੈਵਿਕ। ਨੰਬਰ ਚਾਰ, ਧਰਤੀ ਤੇ ਰਹਿਣ ਵਾਲੇ ਜੀਵਾਂ ਨੂੰ ਡੈਸ਼ ਕਹਿੰਦੇ ਹਨ। ਸਥਲੀ ਜੀਵ। ਧਰਤੀ ਤੇ ਰਹਿਣ ਵਾਲੇ ਜੀਵਾਂ ਨੂੰ ਸਥਲੀ ਜੀਵ ਕਹਿੰਦੇ ਹਨ। ਨੰਬਰ ਪੰਜ, ਸਾਰੇ ਡੈਸ਼ ਵਾਧਾ ਦਿਖਾਉਂਦੇ ਅਤੇ ਪ੍ਰਜਨਨ ਕਰਦੇ ਹਨ। ਇਸ ਵਿੱਚ ਸ਼ਬਦ ਆਏਗਾ ਸੰਜੀਵ। ਸਾਰੇ ਸੰਜੀਵ ਵਾਧਾ ਦਿਖਾਉਂਦੇ ਅਤੇ ਪ੍ਰਜਨਨ ਕਰਦੇ ਹਨ। ਨੰਬਰ ਦੋ, ਸਹੀ ਜਾਂ ਗਲਤ ਲਿਖੋ। ਨੰਬਰ ਇੱਕ, ਕੈਕਟਸ ਆਪਣੇ ਤਣਿਆਂ ਦੀ ਵਰਤੋਂ ਕਰਕੇ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਕਰਦਾ ਹੈ। ਦੱਸੋ ਬੱਚੋ, ਇਹ ਸਹੀ ਹੈ ਜਾਂ ਗਲਤ? ਇਹ ਬਿਲਕੁਲ ਸਹੀ ਹੈ। ਨੰਬਰ ਦੋ, ਊਠ ਦਾ ਕੁੱਬ ਭੋਜਨ ਅਤੇ ਪਾਣੀ ਇਕੱਠਾ ਕਰਦਾ ਹੈ। ਇਹ ਵੀ ਬਿਲਕੁਲ ਸਹੀ ਹੈ। ਨੰਬਰ ਤਿੰਨ, ਸਾਰੇ ਹਰੇ ਪੌਦੇ ਉਤਪਾਦਕ ਹਨ। ਇਹ ਵੀ ਬਿਲਕੁਲ ਸਹੀ ਹੈ। ਨੰਬਰ ਚਾਰ, ਜੈਵਿਕ ਭਾਗ ਪਾਣੀ, ਹਵਾ ਅਤੇ ਮਿੱਟੀ ਹਨ। ਇਹ ਗਲਤ ਹੈ, ਕਿਉਂਕਿ ਪਾਣੀ, ਹਵਾ ਅਤੇ ਮਿੱਟੀ ਅਜੈਵਿਕ ਭਾਗ ਹਨ, ਇਹ ਨਿਰਜੀਵ ਹਨ। ਪ੍ਰਸ਼ਨ ਨੰਬਰ ਤਿੰਨ, ਕੋਲਮ ਊੜੇ ਦਾ ਕਾਲਮ ਐੜੇ ਨਾਲ ਮਿਲਾਨ ਕਰੋ। ਊੜਾ, ਧਰਤੀ ਉੱਤੇ ਊਰਜਾ ਦਾ ਮੁੱਖ ਸਰੋਤ ਸੂਰਜ, ਇਸ ਕਰਕੇ ਅਸੀਂ ਇਸ ਦਾ ਮਿਲਾਨ ਕਰਾਂਗੇ ਨੰਬਰ ਚੌਥੇ ਦੇ ਨਾਲ। ਐੜਾ, ਬ੍ਰਿਛਵਾਸੀ, ਇਸ ਦਾ ਮਿਲਾਨ ਕਰਾਂਗੇ ਨੰਬਰ ਤੀਜੇ ਦੇ ਨਾਲ। ਈੜੀ, ਕੈਕਟਸ, ਇਸ ਦਾ ਮਿਲਾਨ ਹੋਏਗਾ ਨੰਬਰ ਦੂਜੇ ਦੇ ਨਾਲ, ਸੂਲਾ। ਸੱਸਾ, ਜੈਵਿਕ ਅੰਸ਼, ਇਸ ਦਾ ਮਿਲਾਨ ਕਰਾਂਗੇ ਨੰਬਰ ਇੱਕ ਦੇ ਨਾਲ, ਪੌਦੇ ਜਾਂ ਜਾਨਵਰ। ਨੰਬਰ ਚਾਰ, ਸਹੀ ਉੱਤਰ ਦੀ ਚੋਣ ਕਰੋ। ਨੰਬਰ ਇੱਕ, ਜੈਵਿਕ ਅੰਸ਼ ਵਿੱਚ ਸ਼ਾਮਿਲ ਹਨ। ਬੱਚੋ, ਹੇਠਾਂ ਆਪਸ਼ਨਾਂ ਹਨ: ਊੜਾ, ਹਵਾ, ਪਾਣੀ, ਪੌਦੇ; ਐੜਾ, ਹਵਾ, ਪਾਣੀ, ਮਿੱਟੀ; ਈੜੀ, ਪੌਦੇ ਅਤੇ ਜਾਨਵਰ; ਸੱਸਾ, ਮਿੱਟੀ, ਪੌਦੇ, ਪਾਣੀ। ਇਹਨਾਂ ਵਿੱਚੋਂ ਠੀਕ ਆਪਸ਼ਨ ਹੈ ਐੜਾ, ਹਵਾ, ਪਾਣੀ, ਮਿੱਟੀ।
ਨੰਬਰ ਦੋ, ਕੈਕਟਸ ਇੱਕ। ਬੱਚੋ, ਆਪਸ਼ਨਾਂ ਹਨ ਮਰੁਥਲੀ ਪੌਦਾ, ਐੜਾ ਨਖੇੜਕ, ਈੜੀ ਜਲੀ ਪੌਦਾ, ਸੱਸਾ ਜੜੀ ਬੂਟੀ। ਇਹਨਾਂ ਵਿੱਚੋਂ ਠੀਕ ਆਪਸ਼ਨ ਹੈ ਊੜਾ ਮਰੁਥਲੀ ਪੌਦਾ। ਕੈਕਟਸ ਇੱਕ ਮਰੁਥਲੀ ਪੌਦਾ ਹੈ। ਨੰਬਰ ਤਿੰਨ, ਡੈਸ਼ ਦਾ ਸਰੀਰ ਤਾਰਾ ਰੇਖੀ ਹੁੰਦਾ ਹੈ। ਦੱਸੋ ਬੱਚੋ, ਹੇਠਾਂ ਦਿੱਤੀਆਂ ਗਈਆਂ ਆਪਸ਼ਨਾਂ ਵਿੱਚੋਂ ਕਿਹੜੀ ਆਪਸ਼ਨ ਠੀਕ ਹੈ? ਮੱਛੀਆਂ, ਬਿਲਕੁਲ ਠੀਕ। ਮੱਛੀਆਂ ਦਾ ਸਰੀਰ ਤਾਰਾ ਰੇਖੀ ਹੁੰਦਾ ਹੈ। ਨੰਬਰ ਚਾਰ, ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਡੈਸ਼ ਜੀਵ ਕਹਿੰਦੇ ਹਨ। ਹੇਠਾਂ ਦਿੱਤੀਆਂ ਗਈਆਂ ਆਪਸ਼ਨਾਂ ਵਿੱਚੋਂ ਸਹੀ ਆਪਸ਼ਨ ਹੈ ਊੜਾ ਜਲੀ। ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਜਲੀ ਜੀਵ ਕਹਿੰਦੇ ਹਨ। ਆਓ ਬੱਚੋ, ਹੁਣ ਵਧੀਏ ਅਗਲੀ ਐਕਸਰਸਾਈਜ਼ ਵੱਲ। ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਆਵਾਸ ਦੀ ਪਰਿਭਾਸ਼ਾ ਦਿਓ। ਉੱਤਰ, ਉਹ ਥਾਂ ਜਿੱਥੇ ਸਜੀਵ ਰਹਿੰਦਾ ਹੈ ਨੂੰ ਆਵਾਸ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਦੋ, ਸਥਲੀ ਅਤੇ ਜਲੀ ਜੀਵਾਂ ਦੀਆਂ ਦੋ ਉਦਾਹਰਨਾਂ ਦਿਓ। ਉੱਤਰ, ਸਥਲੀ ਜੀਵ ਮਨੁੱਖ, ਸ਼ੇਰ, ਗਾਂ ਆਦਿ। ਜਲੀ ਜੀਵ ਮੱਛੀ, ਵੇਲ ਅਤੇ ਡੋਲਫਿਨ ਆਦਿ। ਪ੍ਰਸ਼ਨ ਨੰਬਰ ਤਿੰਨ, ਅਨੁਕੂਲਤਾ ਦੀ ਪਰਿਭਾਸ਼ਾ ਦਿਓ। ਉੱਤਰ, ਜੀਵਿਤ ਵਸਤੂਆਂ ਦੁਆਰਾ ਆਪਣੇ ਆਪ ਨੂੰ ਆਪਣੇ ਆਲੇ ਦੁਆਲੇ ਅਨੁਸਾਰ ਢਾਲ ਲੈਣ ਦੀ ਯੋਗਤਾ ਨੂੰ ਅਨੁਕੂਲਤਾ ਕਹਿੰਦੇ ਹਨ। ਪ੍ਰਸ਼ਨ ਨੰਬਰ ਚਾਰ, ਉਤਪਾਦਕ ਕੀ ਹਨ? ਉੱਤਰ, ਜਿਹੜੇ ਜੀਵ ਆਪਣਾ ਭੋਜਨ ਆਪ ਬਣਾਉਂਦੇ ਹਨ ਨੂੰ ਉਤਪਾਦਕ ਕਿਹਾ ਜਾਂਦਾ ਹੈ, ਜਿਵੇਂ ਹਰੇ ਪੌਦੇ। ਪ੍ਰਸ਼ਨ ਨੰਬਰ ਪੰਜ, ਜੈਵਿਕ ਅੰਸ਼ ਕੀ ਹਨ? ਉੱਤਰ, ਕਿਸੇ ਆਵਾਸ ਵਿੱਚ ਸਜੀਵ ਵਸਤੂਆਂ ਜਿਵੇਂ ਪੌਦੇ, ਜੰਤੂ ਅਤੇ ਸੂਖਮ ਜੀਵ ਵਾਤਾਵਰਣ ਦੇ ਜੈਵਿਕ ਅੰਸ਼ ਹਨ। ਪ੍ਰਸ਼ਨ ਨੰਬਰ ਛੇ, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਮ੍ਰਿਤ ਆਹਾਰੀ ਅਤੇ ਨਖੇੜਕ ਦੀ ਪਰਿਭਾਸ਼ਾ ਦਿਓ। ਉੱਤਰ, ਮ੍ਰਿਤ ਆਹਾਰੀ, ਜਿਹੜੇ ਜੀਵ ਮਰੇ ਹੋਏ ਜਾਨਵਰਾਂ ਨੂੰ ਖਾਂਦੇ ਹਨ ਉਹਨਾਂ ਨੂੰ ਮ੍ਰਿਤ ਆਹਾਰੀ ਕਹਿੰਦੇ ਹਨ। ਨਖੇੜਕ, ਜਿਹੜੇ ਜੀਵ ਮਰੇ ਹੋਏ ਪੌਦਿਆਂ ਅਤੇ ਜਾਨਵਰਾਂ ਨੂੰ ਸਰਲ ਪਦਾਰਥਾਂ ਵਿੱਚ ਤੋੜ ਦਿੰਦੇ ਹਨ ਉਹਨਾਂ ਨੂੰ ਨਖੇੜਕ ਕਹਿੰਦੇ ਹਨ, ਜਿਵੇਂ ਜੀਵਾਣੂ। ਪ੍ਰਸ਼ਨ ਨੰਬਰ ਦੋ, ਮੱਛੀ ਦੀਆਂ ਦੋ ਅਨੁਕੂਲਨ ਸੰਬੰਧੀ ਵਿਸ਼ੇਸ਼ਤਾਵਾਂ ਕਿਹੜੀਆਂ ਹਨ? ਉੱਤਰ, ਨੰਬਰ ਇੱਕ, ਪਾਣੀ ਦੀ ਪ੍ਰਤੀਰੋਧਤਾ ਨੂੰ ਘਟਾਉਣ ਲਈ ਮੱਛੀ ਦਾ ਸਰੀਰ ਤਾਰਾ ਰੇਖੀ ਹੁੰਦਾ ਹੈ। ਨੰਬਰ ਦੋ, ਪਾਣੀ ਵਿੱਚ ਸਾਹ ਲੈਣ ਲਈ ਮੱਛੀ ਵਿੱਚ ਗਲਫੜੇ ਹੁੰਦੇ ਹਨ। ਪ੍ਰਸ਼ਨ ਨੰਬਰ ਤਿੰਨ, ਮਰੂਥਲ ਦਾ ਜਹਾਜ਼ ਕਿਸ ਜਾਨਵਰ ਨੂੰ ਕਿਹਾ ਜਾਂਦਾ ਹੈ? ਕੋਈ ਦੋ ਵਿਸ਼ੇਸ਼ਤਾਵਾਂ ਦੱਸੋ।
ਉੱਤਰ, ਊਠ ਨੂੰ ਮਰੂਥਲ ਦਾ ਜਹਾਜ਼ ਕਿਹਾ ਜਾਂਦਾ ਹੈ। ਊਠ ਵਿੱਚ ਪਾਣੀ ਦਾ ਨੁਕਸਾਨ ਘਟਾਉਣ ਲਈ ਪਸੀਨੇ ਦੀਆਂ ਗ੍ਰੰਥੀਆਂ ਨਹੀਂ ਹੁੰਦੀਆਂ। ਮਰੂਥਲ ਦੀ ਰੇਤ ਤੇ ਤੁਰਨ ਲਈ ਊਠ ਦੇ ਪੈਰ ਚੌੜੇ ਅਤੇ ਗੱਦੇਦਾਰ ਹੁੰਦੇ ਹਨ। ਪ੍ਰਸ਼ਨ ਨੰਬਰ ਚਾਰ, ਡੁੱਬੇ ਹੋਏ ਅਤੇ ਤੈਰਨ ਵਾਲੇ ਪੌਦਿਆਂ ਵਿੱਚ ਅੰਤਰ ਦੱਸੋ। ਉੱਤਰ, ਪੂਰੀ ਤਰ੍ਹਾਂ ਪਾਣੀ ਦੇ ਹੇਠਾਂ ਮਿਲਣ ਵਾਲੇ ਪੌਦਿਆਂ ਨੂੰ ਡੁੱਬੇ ਹੋਏ ਪੌਦੇ ਕਹਿੰਦੇ ਹਨ, ਜਿਵੇਂ ਹਾਈਡਰੀਲਾ। ਪਾਣੀ ਦੀ ਸਤਹ ਤੇ ਤੈਰਨ ਵਾਲੇ ਪੌਦਿਆਂ ਨੂੰ ਤੈਰਨ ਵਾਲੇ ਪੌਦੇ ਕਹਿੰਦੇ ਹਨ, ਜਿਵੇਂ ਕਮਲ। ਵੱਡੇ ਉੱਤਰਾਂ ਵਾਲੇ ਪ੍ਰਸ਼ਨ ਨੰਬਰ ਇੱਕ, ਟਿੱਪਣੀ ਲਿਖੋ। ਊੜਾ ਉਤਪਾਦਕ। ਜਿਹੜੇ ਜੀਵ ਆਪਣਾ ਭੋਜਨ ਆਪ ਬਣਾਉਂਦੇ ਹਨ ਨੂੰ ਉਤਪਾਦਕ ਕਿਹਾ ਜਾਂਦਾ ਹੈ, ਜਿਵੇਂ ਹਰੇ ਪੌਦੇ। ਐੜਾ ਖਪਤਕਾਰ। ਉਹ ਜੀਵ ਜਿਹੜੇ ਆਪਣਾ ਭੋਜਨ ਆਪ ਨਹੀਂ ਬਣਾ ਸਕਦੇ ਅਤੇ ਦੂਜੇ ਜੀਵਾਂ ਦੁਆਰਾ ਤਿਆਰ ਭੋਜਨ ਖਾਂਦੇ ਹਨ ਨੂੰ ਖਪਤਕਾਰ ਕਹਿੰਦੇ ਹਨ, ਜਿਵੇਂ ਮਨੁੱਖ, ਗਾਂ ਆਦਿ। ਈੜੀ ਨਖੇੜਕ। ਜਿਹੜੇ ਜੀਵ ਮਰੇ ਹੋਏ ਪੌਦਿਆਂ ਅਤੇ ਜਾਨਵਰਾਂ ਨੂੰ ਸਰਲ ਪਦਾਰਥਾਂ ਵਿੱਚ ਤੋੜ ਦਿੰਦੇ ਹਨ, ਉਹਨਾਂ ਨੂੰ ਨਖੇੜਕ ਕਹਿੰਦੇ ਹਨ, ਜਿਵੇਂ ਜੀਵਾਣੂ। ਪ੍ਰਸ਼ਨ ਨੰਬਰ ਦੋ, ਵੱਖ-ਵੱਖ ਕਿਸਮ ਦੇ ਆਵਾਸਾਂ ਬਾਰੇ ਸੰਖੇਪ ਚਰਚਾ ਕਰੋ। ਉੱਤਰ, ਆਵਾਸ ਮੁੱਖ ਤੌਰ ਤੇ ਤਿੰਨ ਕਿਸਮਾਂ ਦੇ ਹੁੰਦੇ ਹਨ। ਨੰਬਰ ਇੱਕ, ਸਥਲੀ ਆਵਾਸ। ਧਰਤੀ ਤੇ ਰਹਿਣ ਵਾਲੇ ਜੀਵਾਂ ਦੇ ਆਵਾਸ ਨੂੰ ਸਥਲੀ ਆਵਾਸ ਕਹਿੰਦੇ ਹਨ, ਜਿਵੇਂ ਮਰੂਥਲ ਅਤੇ ਘਾਹ ਦੇ ਮੈਦਾਨ ਆਦਿ। ਨੰਬਰ ਦੋ, ਜਲੀ ਆਵਾਸ। ਪਾਣੀ ਵਿੱਚ ਰਹਿਣ ਵਾਲੇ ਜੀਵਾਂ ਦੇ ਆਵਾਸ ਨੂੰ ਜਲੀ ਆਵਾਸ ਕਹਿੰਦੇ ਹਨ, ਜਿਵੇਂ ਸਮੁੰਦਰ ਅਤੇ ਛੱਪੜ ਆਦਿ। ਨੰਬਰ ਤਿੰਨ, ਹਵਾਈ ਜਾਂ ਬ੍ਰਿਛਵਾਸੀ ਆਵਾਸ। ਹਵਾ ਵਿੱਚ ਉੱਡਣ ਵਾਲੇ ਜਾਂ ਦਰੱਖਤਾਂ 'ਤੇ ਰਹਿਣ ਵਾਲੇ ਜੀਵਾਂ ਦੇ ਆਵਾਸ ਨੂੰ ਹਵਾਈ ਜਾਂ ਬ੍ਰਿਛਵਾਸੀ ਆਵਾਸ ਕਹਿੰਦੇ ਹਨ। ਪ੍ਰਸ਼ਨ ਨੰਬਰ ਤਿੰਨ, ਆਵਾਸ ਦੇ ਜੈਵਿਕ ਤੇ ਅਜੈਵਿਕ ਭਾਗ ਦੇ ਆਪਸੀ ਤਾਲਮੇਲ ਉੱਤੇ ਇੱਕ ਨੋਟ ਲਿਖੋ। ਉੱਤਰ, ਆਵਾਸ ਦੇ ਜੈਵਿਕ ਤੇ ਅਜੈਵਿਕ ਭਾਗ ਆਪਸ ਵਿੱਚ ਤਾਲਮੇਲ ਬਣਾ ਕੇ ਰੱਖਦੇ ਹਨ। ਜੈਵਿਕ ਭਾਗ ਜਿਵੇਂ ਸਜੀਵਾਂ ਨੂੰ ਜੀਵਿਤ ਰਹਿਣ ਲਈ ਅਜੈਵਿਕ ਭਾਗ ਜਿਵੇਂ ਹਵਾ, ਪਾਣੀ, ਮਿੱਟੀ, ਸੂਰਜੀ ਪ੍ਰਕਾਸ਼ ਦੀ ਜ਼ਰੂਰਤ ਹੁੰਦੀ ਹੈ। ਜੈਵਿਕ ਅੰਸ਼ ਵਾਤਾਵਰਣ ਵਿੱਚ ਅਜੈਵਿਕ ਅੰਸ਼ਾਂ ਦਾ ਸੰਤੁਲਨ ਵੀ ਬਣਾਈ ਰੱਖਦੇ ਹਨ। ਪ੍ਰਸ਼ਨ ਨੰਬਰ ਚਾਰ, ਸਜੀਵ ਅਤੇ ਨਿਰਜੀਵ ਵਸਤੂਆਂ ਵਿੱਚ ਅੰਤਰ ਦੱਸੋ। ਬੱਚੋ, ਹੇਠਾਂ ਅਸੀਂ ਦੋ ਕਾਲਮ ਬਣਾ ਕੇ ਸਜੀਵ ਵਸਤੂਆਂ ਅਤੇ ਨਿਰਜੀਵ ਵਸਤੂਆਂ ਵਿੱਚ ਅੰਤਰ ਸਪਸ਼ਟ ਕੀਤਾ ਹੈ। ਆਓ ਫਿਰ ਸ਼ੁਰੂ ਕਰੀਏ। ਨੰਬਰ ਇੱਕ, ਸਜੀਵ ਵਸਤੂਆਂ ਗਤੀ ਕਰ ਸਕਦੀਆਂ ਹਨ, ਨਿਰਜੀਵ ਵਸਤੂਆਂ ਗਤੀ ਨਹੀਂ ਕਰ ਸਕਦੀਆਂ। ਨੰਬਰ ਦੋ, ਇਹਨਾਂ ਵਿੱਚ ਵਾਧਾ ਹੁੰਦਾ ਹੈ, ਇਹਨਾਂ ਵਿੱਚ ਵਾਧਾ ਨਹੀਂ ਹੁੰਦਾ। ਨੰਬਰ ਤਿੰਨ, ਇਹ ਸਾਹ ਲੈਂਦੀਆਂ ਹਨ।
ਇਹ ਸਾਹ ਨਹੀਂ ਲੈਂਦੀਆਂ। ਨੰਬਰ ਚਾਰ, ਇਹਨਾਂ ਨੂੰ ਭੋਜਨ ਦੀ ਲੋੜ ਹੁੰਦੀ ਹੈ। ਇਹਨਾਂ ਨੂੰ ਭੋਜਨ ਦੀ ਲੋੜ ਨਹੀਂ ਹੁੰਦੀ। ਨੰਬਰ ਪੰਜ, ਇਹ ਮਹਿਸੂਸ ਕਰ ਸਕਦੀਆਂ ਹਨ। ਇਹ ਮਹਿਸੂਸ ਨਹੀਂ ਕਰ ਸਕਦੀਆਂ। ਨੰਬਰ ਛੇ, ਇਹ ਆਪਣੇ ਵਰਗੇ ਹੋਰ ਜੀਵ ਪੈਦਾ ਕਰ ਸਕਦੀਆਂ ਹਨ। ਇਹ ਆਪਣੇ ਵਰਗੀਆਂ ਹੋਰ ਵਸਤੂਆਂ ਆਪ ਪੈਦਾ ਨਹੀਂ ਕਰ ਸਕਦੀਆਂ। ਨੰਬਰ ਸੱਤ, ਉਦਾਹਰਨ ਵਜੋਂ ਮਨੁੱਖ, ਗਾਂ, ਜੀਵਾਣੂ ਅਤੇ ਪੌਦੇ ਆਦਿ। ਉਦਾਹਰਨ ਵਜੋਂ ਕੁਰਸੀ, ਚਾਕ, ਮਿੱਟੀ ਅਤੇ ਪਿੰਨ ਆਦਿ। ਬੱਚੋ, ਇਹ ਸੀ ਸਾਡਾ ਪਾਠ ਨੰਬਰ ਛੇ ਦਾ ਅਭਿਆਸ। ਜਲਦ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।